ਬੀਤੇ ਦਿਨਾਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਨਿਭਾ ਰਹੇ ਸੁਖਬੀਰ ਸਿੰਘ Badal ਤੇ ਗੋਲੀ ਚਲਾਉਣ ਵਾਲੇ ਭਾਈ Narain Singh Chaura ਨੂੰ ਪੁਲਿਸ ਦੇ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਦੇ ਵੱਲੋਂ ਚੌੜਾ ਨੂੰ ਫਿਰ ਤੋਂ 3 ਦਿਨਾਂ ਦਾ ਰਿਮਾਂਡ ਪੁਲਿਸ ਤੇ ਭੇਜ ਦਿੱਤਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ 5 ਦਸੰਬਰ ਨੂੰ ਭਾਈ ਨਰਾਇਣ ਸਿੰਘ ਚੌੜੇ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਮਾਨਯੋਗ ਅਦਾਲਤ ਵੱਲੋਂ Narain Singh Chaura ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਸੀ। ਹਾਲਾਂਕਿ Narain Singh Chaura ਦੀ ਅਦਾਲਤ ਦੇ ਵਿੱਚ ਪਹਿਲੀ ਪੇਸ਼ੀ ਦੌਰਾਨ ਪੁਲਿਸ ਨੇ 7 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਦੇ ਵੱਲੋਂ 3 ਦਿਨਾਂ ਦਾ ਰਿਮਾਂਡ ਦਿੱਤਾ ਗਿਆ ਸੀ। ਹੁਣ ਇਸ ਮਾਮਲੇ ਨੂੰ ਲੈ ਕੇ ਭਾਈ Narain Singh Chaura ਦਾ ਵਕੀਲ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ ਗਏ ਤੇ ਨਾਲ ਹੀ ਅਕਾਲੀ ਦਲ ਨੂੰ ਸਖਤ ਨਸੀਹਤ ਦਿੰਦੇ ਨਜ਼ਰ ਆਏ।
ਇਹ ਉਹਨਾਂ ਦੀ ਪੈਰਵਾਈ ਵਾਸਤੇ ਦਾਸ ਖੁਦ ਜਸਪਾਲ ਸਿੰਘ ਮੰਝਪੁਰ, ਐਡਵੋਕੇਟ ਜਗਦੀਪ ਸਿੰਘ ਰੰਧਾਵਾ ਤਰਨਤਾਰਨ ਤੋਂ, ਜਿਹੜੇ ਪਿਛਲੀ ਤਰੀਕ ਤੇ ਪੇਸ਼ ਹੋਏ ਸੀ, ਤੇ ਉਹਨਾਂ ਦੇ ਦੋਨੇ ਸਪੁੱਤਰ ਜੋ ਕਿ ਵਕੀਲ ਹਨ, ਜਗਜੀਤ ਸਿੰਘ ਤੇ ਬਲਜਿੰਦਰ ਸਿੰਘ, ਇਹ ਚਾਰੇ ਵਕੀਲ ਉਹਨਾਂ ਦੀ ਪੈਰਵਾਈ ਲਈ ਪੇਸ਼ ਹੋਏ। ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਪੁਲਿਸ ਵੱਲੋਂ ਸਰਕਾਰੀ ਵਕੀਲ ਦੇ ਰਾਹੀਂ ਉਹਨਾਂ ਦਾ 10 ਦਿਨ ਦਾ ਹੋਰ ਰਿਮਾਂਡ ਮੰਗਿਆ ਗਿਆ, ਇਹ ਕਹਿ ਕੇ ਕਿ ਭਾਈ Narain Singh Chaura ਨੇ 7 ਤਰੀਕ ਨੂੰ ਇਹ ਇੰਕਸ਼ਾਫ ਕੀਤਾ ਵੀ ਜਿਹੜਾ ਵੈਪਨ ਉਹਨਾਂ ਨੇ Sukhbir Badal ਦੇ ਉੱਤੇ ਅਟੈਕ ਲਈ ਵਰਤਿਆ ਸੀ, ਉਹਦੇ ਨਾਲ ਦਾ ਜਿਹੜੀ ਖੇਪ ਆ ਉਹ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਰੱਖ ਕੇ ਆਏ ਹੋਏ ਨੇ ਤੇ ਉਹ ਰਿਕਵਰ ਕਰਾਉਣੀ ਆ। ਸੋ ਇਹ ਕਹਿ ਕੇ ਉਹਨਾਂ ਨੇ ਜਿਹੜੀ ਰਿਮਾਂਡ ਦੀ ਮੰਗ ਕੀਤੀ ਤੇ ਨਾਲ ਦੀ ਨਾਲ ਇਹ ਗੱਲ ਕਹੀ ਕਿ ਇਹ ਇੱਕ ਹਾਰਡਕੋਰ ਤੇ ਹੈਬਚੁਅਲ ਅਫੈਂਡਰ ਕ੍ਰਿਮੀਨਲ ਹੈਗਾ, ਜਿਹਦੇ ਉੱਤੇ 31 ਕੇਸ ਨੇ, ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨੇ ਰਿਮਾਂਡ ਮੰਗਿਆ, ਜਿਹਦਾ ਅਸੀਂ ਵਿਰੋਧ ਕੀਤਾ ਡਿਫੈਂਸ ਵੱਲੋਂ। ਤੇ ਅਦਾਲਤ ਨੂੰ ਦੱਸਿਆ ਗਿਆ ਕਿ ਭਾਈ Narain Singh Chaura double MA ਨੇ, ਐਮਏ ਪੋਲੀਟੀਕਲ ਸਾਇੰਸ ਤੇ ਪੰਜਾਬੀ। ਉਹਨਾਂ ਨੇ ਲਗਭਗ ਦਰਜਨ ਦੇ ਕਰੀਬ ਕਿਤਾਬਾਂ ਲਿਖੀਆਂ ਹੋਈਆਂ ਨੇ। ਉਹ ਬਜ਼ੁਰਗ ਨੇ, 72 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈਗੀ ਆ, ਤੇ ਉਹਨਾਂ ਦੇ ਖਿਲਾਫ ਜਿਹੜੀ ਗੱਲ ਕਹੀ ਜਾ ਰਹੀ ਆ ਵੀ ਉਹਨਾਂ ਦੇ ਕੇਸ 31, ਉਹਨਾਂ ਦਾ ਅੱਜ ਤੱਕ ਕੋਈ ਵੀ ਕੇਸ ਜਿਹੜਾ ਪੈਂਡਿੰਗ ਨਹੀਂ ਹੈਗਾ ਤੇ ਸਾਰੇ ਕੇਸ ਉਹਨਾਂ ਦੇ ਬਰੀ ਹੋ ਚੁੱਕੇ ਨੇ। ਉਲਟਾ ਉਹਨਾਂ ਨੇ ਪੰਜਾਬ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਨੇ ਝੂਠਾ ਕੇਸ ਪਾਇਆ, 340 ਦੀ ਪ੍ਰੋਸੀਡਿੰਗ ਵੀ ਤਰਨਤਾਰਨ ਅਦਾਲਤ ਦੇ ਵਿੱਚ ਉਹਨਾਂ ਵੱਲੋਂ ਦਾਖਲ ਕੀਤੀ ਗਈ ਹੈ। ਨਾਲ ਦੀ ਨਾਲ ਭਾਈ Narain Singh Chaura ਜਿਹੜੇ ਨੇ, ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਜਿਹੜੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਖਿਲਾਫ ਸੀਬੀਆਈ ਅਦਾਲਤ 'ਚ ਚੱਲਦੇ ਆ, ਉਹ ਉਹਨਾਂ ਦੀ ਪੈਰਵਾਈ ਕਰਦੇ ਹਨ। ਉਹਨਾਂ ਦੇ ਸੁਪੁੱਤਰ ਐਡਵੋਕੇਟ ਜਗਜੀਤ ਸਿੰਘ ਵੀ ਉਹਨਾਂ ਕੇਸਾਂ ਦੀ ਪੈਰਵਾਈ ਕਰਦੇ। ਇਸ ਕਰਕੇ ਪੁਲਿਸ ਨੇ ਜਿਹੜਾ ਉਹਨਾਂ ਨੂੰ ਇੰਪਲੀਕੇਟ ਕੀਤਾ ਤੇ ਇੱਕ ਵੇਗ ਡਿਸਕਲੋਜ਼ਰ ਲਿਖ ਕੇ ਤੇ ਉਹਨਾਂ ਦਾ ਰਿਮਾਂਡ ਮੰਗ ਰਹੇ ਹਨ ਤੇ ਰਿਮਾਂਡ ਨਹੀਂ ਉਹਨਾਂ ਦਾ ਦੇਣਾ ਚਾਹੀਦਾ। ਸੋ ਅਦਾਲਤ ਨੇ ਬਹਿਸ ਸੁਣਨ ਤੋਂ ਬਾਅਦ 10 ਦਿਨ ਦੇ ਰਿਮਾਂਡ ਨੂੰ 3 ਦਿਨ ਦਾ ਜਿਹੜਾ ਰਿਮਾਂਡ ਦਿੱਤਾ। ਹੁਣ ਉਹਨਾਂ ਨੂੰ 11 ਦਸੰਬਰ 2024 ਨੂੰ ਦਿਨ ਬੁੱਧਵਾਰ ਨੂੰ ਦੁਬਾਰੇ ਅੰਮ੍ਰਿਤਸਰ ਸਾਹਿਬ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਸ ਸਮੇਂ ਦੌਰਾਨ ਇਹ ਵਕੀਲਾਂ ਵੱਲੋਂ ਸਾਡੇ ਵੱਲੋਂ ਵੀ ਐਪਲੀਕੇਸ਼ਨ ਲਾਈ ਗਈ ਵੀ ਵਕੀਲਾਂ ਨੂੰ ਮਿਲਣ ਦਾ ਜਿਹੜਾ ਲੀਗਲ ਮੀਟਿੰਗ ਹੈ, ਇਹ ਸੈਕਸ਼ਨ 38 BNSS ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਵੀ ਬੰਦਾ ਡਿਊਰਿੰਗ ਪੁਲਿਸ ਰਿਮਾਂਡ ਆਪਣੇ ਚੁਆਇਸ ਦੇ ਵਕੀਲ ਨੂੰ ਮਿਲ ਸਕਦਾ। ਉਹ ਵੀ ਦਰਖਾਸਤ ਲਾਈ, ਉਹਦੇ ਤੇ ਜੱਜ ਸਾਹਿਬ ਨੇ ਅਲਾਓ ਕਰ ਦਿੱਤੀ, ਦਿਨ 'ਚ ਦੋ ਵਾਰੀ ਵਕੀਲ ਜਿਹੜੇ ਆ ਮਿਲ ਸਕਦੇ ਆ। ਉਹਦੇ ਤਹਿਤ ਜਗਦੀਪ ਸਿੰਘ ਰੰਧਾਵਾ ਦੀ ਸਾਂਝੀ ਡਿਊਟੀ ਲਾਈ ਗਈ ਵੀ ਉਹ ਸਵੇਰੇ ਸ਼ਾਮ ਜਿਹੜਾ ਭਾਈ ਨਰੈਣ ਸਿੰਘ ਨੂੰ ਡਿਊਰਿੰਗ ਪੁਲਿਸ ਰਿਮਾਂਡ ਜਿਹੜੇ ਮਿਲਣ ਜਾਣਗੇ ਥਾਣੇ ਦੇ ਵਿੱਚ ਜਾਂ CIA ਜਾਂ ਜਿੱਥੇ ਵੀ ਰੱਖਿਆ ਗਿਆ। ਸੋ ਇਹ ਜਿਹੜੀ ਅੱਜ ਦੀ ਸਾਰੀ ਜਿਹੜੀ ਕਾਰਵਾਈ ਹੋਈ ਆ, ਬਾਕੀ ਇਹ ਉਹਨਾਂ ਨੂੰ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ ਤੇ ਉਮੀਦ ਹੈ ਕਿ ਉੱਦਣ ਉਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਜੁਡੀਸ਼ੀਅਲ ਹੋਊਗਾ, ਕਿਉਂਕਿ 5 ਤਰੀਕ ਦੇ ਪੇਸ਼ ਕਰਨ ਤੋਂ ਬਾਅਦ ਕੋਈ ਵੀ ਨਵੀਂ ਕਾਰਵਾਈ, ਕੋਈ ਰਿਕਵਰੀ, ਕੋਈ ਹੋਰ ਗੱਲਬਾਤ, ਕਿਸੇ ਨਵੇਂ ਬੰਦੇ ਦੀ ਨੋਮੀਨੇਸ਼ਨ ਜਾਂ ਕੋਈ ਰਿਕਵਰੀ ਜਾਂ ਕੋਈ ਧਾਰਾ ਦਾ ਵਾਧਾ ਘਾਟਾ ਨਹੀਂ ਕੀਤਾ ਗਿਆ। ਇਹਦੇ 'ਚ FIR number 134 ਜਿਹੜੀ ਈ ਡਿਵੀਜ਼ਨ ਥਾਣੇ ਦੀ ਦਰਜ ਕੀਤੀ ਗਈ, 109 BNS ਤੇ 2527 ਆਰਮਜ਼ ਐਕਟ ਦੇ ਵਿੱਚ, ਜਿਹੜੀ ਪਹਿਲਾਂ 307 ਹੁੰਦੀ ਸੀ, 109 ਹੋ ਗਈ ਹੈ। ਸੋ ਉਹਦੇ ਤਹਿਤ ਹੀ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਬਾਹਰ ਮੀਡੀਆ ਨੂੰ ਆ ਕੇ ਵੀ ਇਹ ਗੱਲ ਦੱਸੀ ਗਈ ਵੀ ਅਦਾਲਤਾਂ ਦੇ ਜਿਹੜੇ ਕੰਮ ਆ, ਉਹ ਅਦਾਲਤਾਂ ਨੂੰ ਕਰਨ ਦੇਣੇ ਚਾਹੀਦੇ ਆ। ਅਕਾਲੀ ਲੀਡਰਾਂ ਨੂੰ ਜਾਂ ਹੋਰ ਜਿਹੜੇ ਲੋਕ ਬਿਆਨਬਾਜ਼ੀ ਕਰਦੇ ਨੇ, ਮੀਡੀਆ ਟ੍ਰਾਇਲ ਨਹੀਂ ਚਲਾਉਣਾ ਚਾਹੀਦਾ। ਵੈਪਨ ਕਿਹਦਾ ਸੀ, ਕਿਹਦਾ ਨਹੀਂ, ਗੋਲੀ ਚੱਲੀ ਨਹੀਂ ਚੱਲੀ, 307 ਬਣਦੀ ਆ ਜਾਂ ਹਵਾ 'ਚ ਗੋਲੀ 336 ਬਣਦੀ ਆ। ਇਹ ਵੀ ਅਸੀਂ ਅਦਾਲਤ ਨੂੰ ਦੱਸਿਆ ਕਿ ਨੋ ਇੰਜਰੀ ਕੇਸ ਆ, ਕਿਸੇ ਦੇ ਕੋਈ ਝਰੀਟ ਤੱਕ ਵੀ ਨਹੀਂ ਆਈ, ਹਵਾ ਦੇ ਵਿੱਚ ਗੋਲੀ ਜਿਹੜੀ ਚੱਲੀ ਹੈਗੀ ਆ। ਸੋ ਇਹਦੇ 'ਚ ਰਿਮਾਂਡ ਨਹੀਂ ਹੋਰ ਵਧਣਾ ਚਾਹੀਦਾ, ਕਿਉਂਕਿ ਐਜ਼ ਪਰ ਪ੍ਰੋਸੀਕਿਊਸ਼ਨ ਉਹਨਾਂ ਦੀ ਅਰੈਸਟ ਵੀ ਮੌਕੇ ਤੋਂ ਹੋ ਗਈ, ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਕੋਈ ਵੀ ਪੁਲਿਸ ਨੇ ਨਵੀਂ ਕਾਰਵਾਈ ਨਹੀਂ ਕੀਤੀ। ਹਾਂ, ਭਾਈ Narain Singh Chaura ਨੂੰ ਮਿਲ ਕੇ ਉਹ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਸਨ ਤੇ ਉਹਨਾਂ ਨੇ ਅਜੇ ਕੋਈ ਵੀ ਗੱਲ ਕਰਨ ਤੋਂ ਜਿਹੜਾ ਅਜੇ ਸੰਕੋਚ ਕੀਤਾ, ਕਿਉਂਕਿ ਡਿਊਰਿੰਗ ਪੁਲਿਸ ਰਿਮਾਂਡ ਕੋਈ ਐਸੀ ਗੱਲ ਮੀਡੀਆ ਦੇ ਵਿੱਚ ਆ ਜਾਣੀ ਜਿਨ੍ਹਾਂ ਦੇ ਉੱਤੇ ਕੇਸ ਦੇ ਉੱਤੇ ਇਫੈਕਟ ਪਏ। ਸੋ ਉਹਨਾਂ ਨੇ ਮੀਡੀਆ ਨੂੰ ਪੁਲਿਸ ਨੇ ਵੀ ਨਹੀਂ ਪੇਸ਼ ਹੋਣ ਦਿੱਤਾ ਤੇ ਉਹਨਾਂ ਦੀ ਵੀ ਕੋਈ ਇੱਛਾ ਅਜੇ ਮੀਡੀਆ ਸਾਹਮਣੇ ਕੋਈ ਗੱਲ ਕਰਨ ਦੀ ਨਹੀਂ ਸੀਗੀ। ਸੋ ਅਸੀਂ ਕੇਸ ਨੂੰ ਕੰਟੈਸਟ ਕਰਾਂਗੇ, ਅਦਾਲਤਾਂ ਦੇਖਣਗੀਆਂ ਵੀ ਇਹ ਕਿਸ ਤਰ੍ਹਾਂ ਦਾ ਕੇਸ ਆ, ਕੀ ਉਹਦੇ 'ਚ ਗਵਾਹ ਸਬੂਤ ਆਉਂਦੇ ਨੇ। ਸੋ ਹੁਣ ਉਹਨਾਂ ਨੂੰ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ। ਉਸ ਦਿਨ ਦੀ ਕਾਰਵਾਈ ਦੀ ਜੋ ਵੀ ਹੋਊਗੀ, ਉਹ ਸੰਗਤਾਂ ਦੇ ਜਿਹੜਾ ਸਨਮੁਖ ਜ਼ਰੂਰ ਰੱਖਾਂਗੇ।